ਓਏ ਕਿੱਧਰ ਫਿਰਦਾ ਗੇਲਿਆ? ਓਏ ਪੁਰਿਆ।
ਓਏ ਯਾਰ ਪੁੱਛਣਾ ਯਾਰ ਕਾਲਿਆ।
ਓਏ ਆ ਤਾਂ ਜਾ।
ਤੂੰ ਮੈਨੂੰ ਐਂ ਦੱਸ ਵੀ ਇੱਧਰ ਗੋਰਾ ਤਾਂ ਨਹੀਂ ਲੰਘਿਆ?
ਗੋਰਾ ਤਾਂ ਨਹੀਂ ਲੰਘਿਆ, ਕਿਉਂ, ਕੀ ਗੱਲ ਹੋ ਗਈ? ਬਹਿ ਜਾ।
ਗੋਰੇ ਦਾ ਖੈਰ ਪੈਰੇ ਹੋ ਗਏ ਕੱਲ ਯਾਰ।
ਓਏ ਬਹਿ ਜਾ ਮੈਂ ਤੇ ਯਾਰ।
ਉਹ ਬੈਠਣ ਦਾ ਟਾਈਮ ਕਿੱਥੇ ਯਾਰ, ਦਿਨ ਛਿਪੀ ਜਾਂਦਾ, ਕੰਡਾ ਕੱਢਣਾ ਯਾਰ।
ਬੜਾ ਤੱਤਾ ਹੋਇਆ ਫਿਰਦਾ ਕੰਜਰ ਦਾ, ਬਹਿ ਤਾਂ ਜਾ, ਤੈਨੂੰ ਦੱਸਦਾ ਸਕੀਮ, ਗੱਲ ਕੀ ਹੋ ਗਈ ਸੁਣ।
ਤੇ ਹੋਰ ਹੁਣ ਕੀ ਦੱਸੇਗਾ ਤੂੰ? ਮੇਰਾ ਤੈਨੂੰ ਗੁੱਸਾ ਚੜਾ ਹੋ ਯਾਰ, ਮੈਂ ਮਹਾ ਪਊਆ ਲਾ ਕੇ ਆਇਆ ਯਾਰ।
ਉਹ ਕੰਜਰ ਦਾ ਗੱਲ ਤਾਂ ਸੁਣ ਲੈ, ਚੱਕਰ ਕੀ ਹੋ ਗਿਆ ਮੈਨੂੰ ਫੁੱਲ, ਤੂੰ ਸਾਰੀ ਗੱਲ ਦੱਸ, ਕੀ ਗੱਲ ਹੋ ਗਈ?
ਚੱਕਰ ਤਾਂ ਯਾਰ ਕੱਲ ਯਾਰ ਉਹ ਗਾਲ ਜੀ ਦੇ ਗਿਆ ਸੱਸ ਜੀ ਚ।
ਗੋਰਾ?
ਹਾਂ।
ਤੇ ਹੁਣ ਤੂੰ ਉਹਦੇ ਨਾਲ ਮੰਨ ਲਾ ਖੈਬੜ ਨੂੰ ਜਾਣਾ।
ਤੇ ਹੋਰ ਹੁਣ ਮੈਂ ਤਾਂ ਭਾਲਦਾ ਸੀ।
ਉਹ ਕੰਜਰ ਦੇ, ਉਹ ਆਹੀ ਤਾਂ ਕਮੀਆਂ ਨੇ ਆਪਣੇ 'ਚ।
ਕਿਉਂ?
ਓਏ ਆਹੀ ਕਮੀਆਂ ਆਪਣੇ 'ਚ, ਜੱਟਾਂ 'ਚ।
ਫਿਰ ਯਾਰ ਜਦੋਂ ਯਾਰ ਸ਼ਰੀਕ ਗਾਲ ਹੀ ਦੇ ਗਿਆ, ਫਿਰ ਤੂੰ ਪਿੱਛੇ ਕੀ ਰਹਿ ਗਿਆ ਓਏ?
ਤੂੰ ਓਏ ਬਾਣੀਆਂ ਵਾਲੀ ਸਕੀਮ ਲੜਾ ਕੰਜਰ ਦਿਆ, ਬਾਣੀਆਂ ਵਾਲੀ।
ਬਾਣ ਵਾਲੀ ਸਕੀਮ ਕਿਵੇਂ ਲੜੂ? ਤਾਂ ਡਾਂਗੋ ਸੋਟੀ ਹੋਣਾ ਪਊ।
ਮੈਂ ਡਾਂਗੋ ਸੁੱਟੀ ਕਾਹਨੂੰ, ਮੈਂ ਤੈਨੂੰ ਦੱਸਾਂ।
ਹਾਂ।
ਤੇਰਾ ਖੇਤ ਤੇ ਉਹਦਾ ਖੇਤ ਇਕੱਠੇ ਆ ਨਾ?
ਉਹ ਯਾਰ ਕਿੱਧਰ ਖੇਤ ਯਾਰ, ਮੈਂ ਤਾਂ ਡਹੂੰ ਉਹਦੇ ਨਾਲ ਯਾਰ। ਹਾਂ ਇਕੱਠੇ ਐ।
ਗੱਲ ਤਾਂ ਸੁਣ ਲੈ।
ਹਾਂ ਇਕੱਠੇ ਐ।
ਉਹਨੇ ਬੀਜੀ ਹੈ ਮੱਕੀ ਤੇ ਤੈਂ ਲਾਇਆ ਝੋਨਾ।
ਹਾਂ ਲਾਈ ਐ, ਫਿਰ ਇਹ ਤਾਂ ਕੀ ਸ਼ੱਕ ਐ।
ਆਹੀ ਡੰਡਕਾ ਲੈ ਜਾ, ਪਾਣੀ ਝੋਨੇ 'ਚ ਹੈਗਾ ਫੁੱਲ ਹੈ?
ਹਾਂ, ਫੁੱਲ ਜਮਾ।
ਆਹੀ ਡੰਡਕਾ ਲੈ ਜਾ ਤੇ ਤਿੰਨ ਚਾਰ ਖੱਡਾਂ ਕਰਿਆ, ਤੜਕੇ ਉਹਨੇ ਪਾਉਣਾ ਮੱਕੀ ਦਾ ਅਚਾਰ। ਜਦੋਂ ਨੂੰ ਤੜਕੇ ਨੂੰ ਜਾਊਗਾ ਡੱਡੂ ਬੁਲਾ ਦੀ, ਆਪੇ ਹੀ ਡਿੱਗਦਾ ਫਿਰੂ, ਕਦੇ ਡਿੱਗ ਪਿਆ ਖੜਾ ਹੋ ਗਿਆ, ਡਿੱਗ ਪਿਆ ਖੜਾ ਹੋ ਗਿਆ। ਕੰਜਰ ਦਿਆ ਸਾਰੀ ਉਮਰ ਹੀ ਯਾਦ ਰੱਖੇਗਾ।
ਗੱਲ ਤਾਂ ਤੇਰੀ ਪੱਕੀ ਆ ਓਏ, ਐ ਨਾਲੇ ਤਾਂ ਮੈਂਬਰਾਂ ਸਰਪੰਚਾਂ ਦੇ ਪੈਰੀ ਹੱਥ ਲਾਉਣੇ ਪੈਣਗੇ ਹਨਾ।
ਹਾਂ, ਨਾਲੇ ਹੋਰ ਦੱਸ, ਤੜਕੇ ਨੂੰ ਨਾਲੇ ਲਾਂਭਾ ਦੇ ਆਈਂ, ਕਹਿੰਦੇ ਭਰਾਵਾ ਤੇਰੀ ਮੱਕੀ ਚੋਂ ਚੂਹੇ ਮੇਰੀਆਂ ਵੱਟਾਂ ਖਰਾਬ ਕਰਦੇ ਨੇ।
ਲਾਂਬਾ ਤਾਂ ਮੈਂ ਤੜਕੇ ਸੁਨੇਹੀ ਵਜੂ ਵੀ ਭਾਈ ਅੜ ਗਿਆ, ਕੱਲ ਤੂੰ ਗਾਲ ਦੇ ਗਿਆ, ਅੱਜ ਤੂੰ ਪਾਣੀ ਤੋੜਦਾ ਯਾਰ।
ਹਾਂ, ਬਣ ਗਈ ਨਾ ਗੱਲ।
ਹੈਂ? ਹਾਂ,
ਆਪੇ ਜਦੋਂ ਮੱਕੀ ਦਾ ਅਚਾਰ ਪਾਉਣਾ ਤੜਕੇ ਨੂੰ, ਅੱਛਾ ਬਾਣ ਆ ਉਹਦਾ ਨਵਾਂ, ਟਰੈਕਟਰ ਬਾੜੂਗਾ, ਟਰੈਕਟਰ ਖੂਗਾ, ਮੌਜ ਨਾ ਐ ਬਈ ਜੀ ਬਗਰੈਣ ਥੱਲੇ, ਤੇ ਕੱਲ ਨੂੰ ਝੱਟ ਦੇਖੀ।
ਬਾਣਾ ਨਵਾਂ, ਟਰੈਕਟਰ ਦਾ ਹਿੱਸਾ ਲੱਗੂ ਥੱਲੇ, ਗ੍ਰੈਣ ਥੱਲੇ। ਬਾ ਠੀਕ ਹੈ ਫਿਰ।
ਮੰਨ ਗਿਆ?
ਆ ਤੇਰੀ ਅੱਜ ਤੂੰ ਬਸ ਨਾ ਮੈਨੂੰ ਲੱਖ ਰੁਪਏ ਦਾ ਕੰਮ ਹੀ ਕਰਤਾ ਮੇਰਾ ਨਾ।
ਹਾਂ, ਐਵੇਂ ਡਾਂਗ ਚੱਕੀ ਫਿਰਦਾ, ਸਿਰ ਚ ਮਾਰੇਗਾ, ਪੈਸੇ ਲਾਉਣ ਨੂੰ ਥਾਂ ਕਰੇਗਾ। ਤੂੰ ਸਿੱਧਾ ਮੱਕੀ 'ਚ ਪਾਣੀ ਛੱਡ ਦੇ, ਆਪੇ ਕਦੇ ਡਿੱਗ ਪਿਆ ਖੜਾ ਹੋ ਗਿਆ, ਡਿੱਗ ਪਿਆ ਖੜਾ ਹੋ ਗਿਆ, ਬੰਦੇ ਪੁੱਛ ਰੱਖੇ ਨੇ ਬੜੇ ਬੜੇ।
ਇਹ ਤੇਰੀ ਗੱਲ ਹੈ, ਮੈਂ ਲੱਖ ਰੁਪਏ ਹੁਣੀ ਜਾਣਾ, ਮੈਂ ਦੱਸੀ ਨਾ ਕਹਾਂ ਕਿਸੇ ਨੂੰ।
ਹਾਂ, ਨਾ ਨਾ ਨਾ, ਤੂੰ ਜਾ ਕੰਮ ਕਰ। ਇੱਧਰ ਤੇ ਐਵੇਂ ਹੀ ਲੜੀ ਜਾਂਦੇ ਰਹਿੰਦੇ, ਸਕੀਮ ਨਹੀਂ ਲਾਉਂਦੇ ਦੇਖ।